ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ سلسلے ਨੂੰ ਦਰੱਖਤਿਆ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵਕ ਵਕ ਦਿਨਾਂ ਦਾ ਜਿਹੜਾ ਹੈਗਾ ਆਪਾਂ ਵਕ ਵਕ ਡੋਮਿਨੇਸ਼ਨ ਐਕਸਰਸਾਈਜ਼ ਕਰ ਰਹੇ ਹੈਗੇ ਆਂ ਕੁਝ ਵਸਟੈਂਡ ਰਿਵਿਊਸਨ ਆਪਾਂ ਸਰਚ ਕਰਵਾਏ ਸੀ ਕਿ ਮਾੜੇ ਅੰਸਰ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ ਉਸੇ ਸਿਲਸਿਲੇ 'ਚ ਅੱਜ ਆਪਾਂ ਸ਼ਹਿਰ ਜਿਹੜੇ ਹੈਗੇ ਨੇ ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਲੱਗਦੇ ਹੈਗੇ ਨੇ ਚਾਹ ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮਿਨੇਸ਼ਨ ਕਰ ਰਹੇ ਹੈਗੇ ਆ ਅੱਜ ਇੱਥੇ ਕਰੀਬ ਆਪਾਂ 60 ਦੇ ਕਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ ਇੱਕ ਰੂਟ ਬਣਾਇਆ ਹੈਗਾ ਉਸ ਰੂਟ ਨੂੰ ਕਵਰ ਕਰਦੇ ਹੋਏ ਜਿੰਨੇ ਵੀ ਰਸਤੇ 'ਚ ਲੋਕ ਆਉਣ ਕੇ ਸ਼ਕੀਪੁਰ ਆਂਦੇ ਹੈਗੇ ਸ਼ਕੀਪੁਰ ਮਹਿਲਾਵਾਂ ਆਉਂਦੀਆਂ ਹੈਗੇ ਮੈਨੂੰ ਵੀਕਲ ਕੋਈ ਆਉਂਦਾ ਹੈਗਾ ਕੋਈ ਅਬੈਂਡੰਟ ਵੀਕਲ ਹੈਗਾ ਉਹਨੂੰ ਸਰਚ ਕਰਦੇ ਹੋਏ ਆ ਜਾਵਾਂਗੇ ਮਾਰਕੀਟ ਏਰੀਆ 'ਚ ਡੋਮਿਨੇਸ਼ਨ ਕਰਾਂਗੇ ਇੱਥੇ ਮੈਂ ਤੁਹਾਡੇ ਰਾਈ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨ ਮਾਰੇ ਅਨਸਰਾਂ ਦੀ ਹਿੱਟ ਲਿਸਟ ਤੇ ਹੁੰਦੇ ਹੈਗੇ ਨੇ ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਂਦੀ ਹੈ ਸੁਣਾਈ ਦਿੰਦੀ ਹੈ ਦਿਸਦੀ ਹੈਗੀ ਹੈ ਤੁਸੀਂ ਸੰਤੂ ਜਿਹੜਾ ਹੈਗਾ ਚਾਹੇ 112 ਤੇ ਕਾਲ ਕਰਕੇ ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ ਤੁਸੀਂ ਜਿਹਦੇ ਸਾਡੇ ਨਾਲ ਲੰਨੇ ਹੋ ਤੇ ਸਾਡੇ ਜਿਹੜੀ ਹੈਗੀ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਫੋਰਸ ਹੈਗੀ ਉਹਦੇ ਕਰੀਬ ਆਪਾਂ 100 ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ ਤੇ ਮੈਂ ਤੁਹਾਡੇ ਸਾਰੇ ਤਾਰੇ ਨੂੰ ਇਹ ਕਹਿਣਾ ਚਾਹੁੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ ਨੈਸ਼ਨਲ ਫੈਸਟੀਵਲ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾ ਕਿਸੇ ਅਣਸਖਾਵੀ ਘਟਨਾ ਦੇ ਨੂੰ ਜਿਹੜਾ ਹੈਗਾ ਪੂਰਾ ਕਰੀਏ ਸਰ ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਡਿਸਟ੍ਰਿਕਟ ਨੂੰ ਲੈ ਕੇ ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸਪੈਕਸ਼ਨ ਨਹੀਂ ਹੈਗਾ ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆਂ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੋਈ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਿਆ ਹੋਇਆ ਆਪਾਂ ਇਹ ਡੋਮੀਨੇਸ਼ਨ ਕਰਦੇ ਰਹੇ ਹਾਂ ਔਰ ਕਰਦੇ ਰਹਾਂਗੇ